ਹਲਕਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਨਵੀਂ ਸੋਚ ਨਵਾਂ ਪੰਜਾਬ ਮੁਹਿੰਮ ਦੇ ਤਹਿਤ ਵਿਸ਼ਾਲ ਕਿਸਾਨ ਸਮਾਗਮ ਕੀਤਾ ਗਿਆ ਹਾਲਾਂਕਿ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਵੀ ਇੱਕ ਵਿਸ਼ਾਲ ਰੈਲੀ ਕੀਤੀ ਗਈ ਜਿਸ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੀ ਸੀ ਦੋਹਾਂ ਰੈਲੀਆਂ ਦੇ ਵਿੱਚ ਭਰਮਾ ਹੰਗੋਰਾ ਦੇਖਣ ਨੂੰ ਮਿਲਿਆ ਰਾਣਾ ਇੰਦਰਪ੍ਰਤਾਪ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਨਵਤੇਜ ਸਿਮਾ ਤੇ ਤੰਜ ਕਸੇ ਅਤੇ ਸੁਖਪਾਲ ਖੈਰਾ ਨੂੰ ਵੀ ਮੋਢਾ ਮਾ ਜਵਾਬ ਦਿੱਤਾ ਅੱਜ ਅਰਾਲਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹ ਪ੍ਰੋਗਰਾਮ ਚਾਲੂ ਕੀਤੇ ਨਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੌਂਟ ਆ ਕਿ ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿਦਾਂ ਦਾ ਸਹੀ ਮਿਲੂਗਾ ਤੇ ਇਹਦੇ ਅਲਾਵਾ ਲਖਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਸੋ ਅੱਜ ਲੋਕਾਂ ਨੇ ਇਸ ਹਾਈ ਨੀ ਕਰਕੇ ਆਪਣਾ ਫਤਵਾ ਦੇ ਦਾਂ ਕਿ ਲੋਕ ਦੇ ਨਾਲ ਤੁਸੀਂ ਆਪਣੇ ਸਵੋਧਨ ਦਰਾਂ ਦੱਸਿਆ ਵੀ ਵਿਜੀਲੈਂਸ ਇਨਕੁਆਰੀ ਜਿਹੜੇ ਨਕੇਸ਼ ਸਿੰਘ ਜਿੰਨਾ ਦੇ ਕਾਰਜਕਾਰ ਦੌਰਾਨ ਪਾਸਪਲਾ ਦਾ ਥਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿਸ ਚੀਜ਼ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਦਿਨਾਂ ਦੌਰਾਨ ਦੋਸ਼ ਲੱਗਦੇ ਰਹੇ ਆ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਤਾਂ ਪੈਸੇ ਨਹੀਂ ਲੱਗੇ ਵੀ ਇਹ ਬਿਜ਼ਨਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊਂਗਾ ਦੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਹੈ ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੱਖ ਮੰਤਰੀ ਸਾਹਿਬ ਨੂੰ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚੱਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਉਹ ਦੇਣੇ ਪੈਣਗੇ ਇੱਕ ਤੁਸੀਂ ਗੱਲ ਕੀਤੀ ਵੀ ਸੈਂਟਰ ਤੋਂ ਜਿਹੜੇ ਫੰਡ ਰੁਕੇ ਸੀ ਉਹ ਤੁਸੀਂ ਲੈ ਕੇ ਆਏ ਆ 550 ਸਾਲਾਂ ਪਹਿਲੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ ਵੀਰ ਸਾਹਿਬ ਦੇ ਪਿੱਛੇ ਜਗ੍ਹਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ 1920 ਤੋਂ 1990 ਤੱਕ ਸਮਾਂ ਬੀਤ ਗਿਆ ਪਰ ਹਲੇ ਤੱਕ ਕੋਈ ਉੱਥੇ ਨਾ ਕੰਮ ਸ਼ੁਰੂ ਹੋਇਆ ਨਾ ਕੋਈ ਉਦਘਾਟਨ ਨਾ ਆਯੋਜਨ ਬਾਰੇ ਕੋਈ ਫਾਟਦੀ ਗੱਲ ਵੀ। ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਟੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਪੋਤੇ ਪਿਆ। ਕੁਝ ਪੈਸੇ ਜਿਹੜੇ ਕੰਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ 'ਚ ਹੋਣੀ ਆ। ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 6855 ਪੈਡ ਪਾਈ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਇਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਗਾ ਇਹ ਕਿਰਪਾ ਕਰੋ ਸਾਹਿਬ ਦੀ ਆ ਉਹਨਾਂ ਦੀ ਬਰਨਾਨਕ ਪਾਸ਼ਾ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤਾਂ ਫਿਰ ਚੋਰ ਲਾਉਣ ਦੀ ਲੋੜ ਨਹੀਂ ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਠੀਕ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਰੈਡੀ ਨੂੰ ਇੱਕ ਪਾਸੇ ਇੱਥੇ ਤੁਹਾਡੀ ਰੈਡੀ ਹੋ ਰਹੀ ਦੂਸਰੇ ਪਾਸੇ ਚਿਮਾਈ ਦੀ ਹੋ ਰਹੀ ਹੈ ਕਾਂਗਰਸ ਪੰਜਾਬ ਦੀ ਆਪ ਮੇਰੇ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਦੇਖ ਕੇ ਆਏ ਆ ਤੇ ਜਵਾਬ ਤੁਸੀਂ ਦੇਵੋਗੇ ਕਿ ਇਹਨੇ ਬੂਸਟ ਭਰਨ ਆਏ ਨੇ ਤੇ ਸਿੰਘ ਕਿੰਨੇ ਹੋਏ ਰਹੇ ਲਈ ਬੂਸਟ ਨੇ ਕਿਉਂ ਸਟ ਦਿੱਤਿਆ ਕੁਛ ਨਹੀਂ ਆਉਣਾ ਇਹ ਲੋਕਾਂ ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਕੁੱਟਿਆ ਤੇ ਹੁਣ ਬੂਸਟ ਹੋਰ ਭਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਵੇ ਵੀ ਫੇਰਬਾਰੀ ਆਉਣ ਵਾਲੀ ਹੈ ਸੱਚੀ ਮੱਤੀ ਸਰਦਾਰ ਨੇ 26 ਹਮਲਾ ਕੀਤਾ ਹੈ ਉਹਨਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਅਕੂਤਰ ਨੂੰ ਚਾਹ ਰਹਾ ਰਾਣਾ ਜੀ ਜੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ ਨਿੱਜੀ ਮੰਡਲੀਕਰਨ ਕਰਨਾ ਚਾਹੁੰਦੇ ਨੇ ਮੁਤਕੀ ਖੇਤ ਕੋ ਵਿਚ ਨੌਰ ਬਣਾਉਣਾ ਚਾਹੁੰਦੇ ਨੇ ਰੋਕਤਾ ਸੁਖਪਾਲ ਖੇਰੇ ਨੇ ਆਪ ਕਦੇ ਖੇਤੀ ਕੀਤੀ ਜਿਹੜੇ ਬੋਲ ਨਾਲੇ ਆ ਇਹ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਲੋਕ ਜਾਣਦੇ ਆ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਸਾਲਾਂ ਚ ਕਿਸ ਤਰੀਕੇ ਨਾਲ ਮੈਂਟੇਨ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਪਾਅ ਮਿਲਿਆ ਆ ਜਾਂ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਨਾ ਵੀ ਤੁਹਾਨੂੰ ਮੱਕੀ ਦਾ ਪਾਅ ਡਿਗਣ ਨਹੀਂ ਦਊਂਗਾ ਕਿਰਪਾ ਮਾਲੀਂਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਸ਼ਾ ਨੇ ਤੇ ਪਾਅ ਇਹਦਾ ਬੜੀਆ ਤਰੀਕੇ ਨਾਲ ਮੈਂਟੇਨ ਕਰਕੇ ਦਿਆਂਗਾ ਰਾਜਾ ਵੀਰੇ ਨੇ ਕਿਹਾ ਕਿ ਰਾਣਾ ਪਰਿਵਾਰ ਦੇ ਕਾਂਗਰਸ ਜਲੀਲ ਸ਼ਾਮਲ ਹੋਣਾ ਇਹਨੇ ਮਤਲਬ ਕਿ ਕਾਂਗਰਸ ਇਕਜੁੱਟ ਨਹੀਂ ਕੀ ਕਹਿੰਦਾ ਇਹਦੇ ਬਾਅਦ ਕੀ ਕਹਿੰਦੇ ਜਦੋਂ ਰਾਣਾ ਪਰਿਵਾਰ ਰੈਲੀ 'ਚ ਨਹੀਂ ਆਇਆ ਤਾਂ ਮਤਲਬ ਇਹ ਨਹੀਂ ਕਿ ਕਾਂਗਰਸ ਇੱਕ ਜੁੱਟ ਨਹੀਂ ਮੈਂ ਤਾਂ ਹੈ ਹੀ ਆਜ਼ਾਦ ਭਾਈ ਕਾਂਗਰਸ 'ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜਾਂਗੇ ਰੰਧਾਵਾਜੇ ਨੇ ਕਿਹਾ ਕਿ ਨਵਦੀਪ ਜੀ ਮੈਂ ਸਾਡੇ ਦੇ ਕਾਂਗਰਸ ਦਾ ਲੀਡਰ ਆ ਚਿਨਾ ਨਹੀਂ ਕਿ ਆ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹ ਵੀ ਜਦੋਂ ਹੁਣ ਐਸਪੀਐ ਪਿਛਲੇ ਦਿਨ ਇਨਕੁਆਇਰੀ ਹੋਣੀ ਹੈ ਜਿਹਦੇ ਗੁਰਨਾਨਕ ਪਾਤਸ਼ਾਹ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਇਕੱਲਾ ਨਹੀਂ ਛੱਡਾਂਗੇ ਪੰਜਾਬ ਦੇ ਸਹਿਨ ਚਾਹ ਦੇ ਰਵਿੰਦਰ ਨਾਲ ਵੀ ਲਿਖਿਆ ਕਿ ਨਵਤੇਜ ਤੂੰ ਅੱਗੇ ਵਧੋ ਹਮ تمہارے ساتھ ਹੈ ਨਵਤੇਜ ਅੱਗੇ ਵਧੋ ਤੂੰ ਅਕੇਲੇ reh jaoge ਬਾਤ ਲੋਕੋ ਕੇ ਸਾਥ ਹੋਗੀ ਅਕੇਲੇ ਨਵਤੇਜ से कुछ नहीं होगा پراਪਰਟੀ ਬੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ پراਪਰਟیز